ਜੁਗੋ ਜੁਗ ਅਟਲ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤਿੰਨ ਰੋਜ਼ਾ ਗੁਰਮਤਿ ਸਮਾਗਮ ਵਿੱਚ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਆਪ ਜੀ ਨੇ ਜਿੱਥੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਜਾਪ ਕੀਤੇ ਹਨ, ਉਪਰੰਤ ਗੁਰਬਾਣੀ ਕੀਰਤਨ ਅਤੇ ਛੋਟੇ-ਛੋਟੇ ਬੱਚਿਆਂ ਪਾਸੋਂ ਕਵੀਸ਼ਰੀ ਕਵਿਤਾਵਾਂ ਸਰਵਣ ਕੀਤੀਆਂ ਹਨ। ਆਓ ਹੁਣ Sikhi Lehar ਦੇ ਤਹਿਤ ਸਿੱਖੀ ਲਹਿਰ ਦੀ ਜਿੰਨੀ ਸਮੁੱਚੀ ਟੀਮ ਹੈ, ਉਹਦੇ ਵੱਲੋਂ ਅਗਲੀਆਂ ਵਿਚਾਰਾਂ ਇੱਥੇ ਕੀਤੀਆਂ ਜਾਣੀਆਂ ਹਨ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਜਿਹੜੇ ਮਾਈ ਭਾਈ ਅਜੇ ਬਾਹਰ ਤੁਰੇ ਫਿਰ ਰਹੇ ਨੇ ਬਿਨਾਂ ਕਿਸੇ ਸੇਵਾ ਦੇ, ਔਰ ਜਿਹੜੇ ਘਰਾਂ ਵਿੱਚ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਬੇਨਤੀ ਹੈ ਕਿ ਭਾਈ ਜਲਦੀ ਤੋਂ ਜਲਦੀ ਆਪਣੇ ਕੰਮਾਂ ਧੰਦਿਆਂ ਨੂੰ ਸਮੇਟਦਿਆਂ ਹੋਇਆਂ, ਸੰਕੋਚਦਿਆਂ ਹੋਇਆਂ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰੋ। ਆਓ ਸਤਿਗੁਰੂ ਜੀ ਦੇ ਦਰ ਦੀਆਂ ਅਸੀਂ ਖੁਸ਼ੀਆਂ ਦੇ ਪਾਤਰ ਬਣ ਸਕੀਏ। ਆਓ ਗੁਰਮਤਿ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਰਬੱਤ ਮਾਈ ਭਾਈ ਫਤਿਹ ਨਾਲ ਸਾਂਝ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ ਇੱਥੇ ਦੱਸ ਰਹੇ ਸਨ ਕਿ ਸਵੇਰੇ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਰੀਬ ਸੱਠ ਕੁ ਪ੍ਰਾਣੀਆਂ ਨੇ ਖੰਡੇ ਬਾਟੇ ਦੀ ਪੌਲ ਇਹ ਦਾਤ ਪ੍ਰਾਪਤ ਕੀਤੀ ਹੈ। ਸਤਿਗੁਰੂ ਜੀ ਦੇ ਦਰ ਦੀਆਂ ਉਹਨਾਂ ਨੇ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ, ਵਡਭਾਗੀ ਬਣੇ ਹਨ। ਇਹ ਕਦਮ ਪੁੱਟਿਆ ਹੈ ਗੁਰੂ ਦੇ ਦਰ ਵੱਲ, ਕਿਉਂਕਿ ਖੰਡੇ ਬਾਟੇ ਦੀ ਪੌਲ ਛਕਣੀ ਇਹ ਸਾਡੇ ਵਾਸਤੇ ਹੁਕਮ ਹੈ। ਪੰਜ ਕਕਾਰੀ ਬਣਨਾ ਇਹ ਸਾਡੇ ਲਈ ਲਾਜ਼ਮੀ ਹੈ, ਕਿਉਂਕਿ ਬਿਨਾਂ ਖੰਡੇ ਬਾਟੇ ਦੀ ਪੌਲ ਤੋਂ ਅਸੀਂ ਕਹਿ ਤੇ ਸਕਦੇ ਹਾਂ ਸਿੱਖ ਹਾਂ, ਪਰ ਨਹੀਂ, ਅਸੀਂ ਸ਼ਰਧਾਲੂ ਤਾਂ ਹੋ ਸਕਦੇ ਹਾਂ, ਸੇਵਕ ਤਾਂ ਅਖਵਾ ਸਕਦੇ ਹਾਂ, ਪਰ ਜੇਕਰ ਕੋਈ ਸਿੱਖ ਅਖਵਾਉਣਾ ਚਾਹੁੰਦਾ ਹੈ ਤਾਂ ਉਹਦੇ ਵਾਸਤੇ ਖੰਡੇ ਬਾਟੇ ਦੀ ਪੌਲ ਜ਼ਰੂਰੀ ਹੈ। ਔਰ ਮਾਫ ਕਰਨਾ, ਕੇਵਲ ਇੱਥੋਂ ਤੱਕ ਹੀ ਨਹੀਂ ਕਿ ਕੇਵਲ ਖੰਡੇ ਬਾਟੇ ਦੀ ਪੌਲ ਛਕ ਲਈ ਤੇ ਅਸੀਂ ਹੁਣ ਇਹ ਸਮਝ ਲਈਏ ਕਿ ਗੁਰੂ ਵਾਲੇ ਬਣ ਗਏ। ਠੀਕ ਹੈ, ਗੁਰੂ ਵਾਲੇ ਬਣੇ ਹੈ, ਪਰ ਇਹ ਇੱਕ ਪਹਿਲਾ ਕਦਮ ਹੈ ਸਤਿਗੁਰੂ ਜੀ ਦੇ ਨਾਲ। ਇੱਕ ਸਾਡਾ ਪਹਿਲਾ ਵਾਅਦਾ ਹੈ ਕਿ ਹੇ ਦਾਤਾਰ ਜੀ, ਜ਼ਿੰਦਗੀ ਦੇ ਅੰਦਰ ਅਸੀਂ ਬੜੇ ਗਲਤ ਹੁਣ ਤੱਕ ਕਰਮ ਕੀਤੇ ਨੇ, ਬੜੀਆਂ ਭੈੜੀਆਂ ਆਦਤਾਂ ਨੂੰ ਜੀਵਨ ਦੇ ਅੰਦਰ ਹੰਢਾਇਆ ਹੈ। ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਸ ਪਏ ਹੋਏ ਸੀ, ਪਰ ਹੇ ਦਾਤਾਰ ਜੀ, ਅੱਜ ਤੁਹਾਡੇ ਦਰ ਤੇ ਸਾਡਾ ਜਿਹੜਾ ਨਵਾਂ ਜੀਵਨ ਆਰੰਭ ਹੋਇਆ ਹੈ, ਅਸਲ ਵਿੱਚ ਸਤਿਗੁਰ ਕੈ ਜਨਮੈ ਗਵਨ ਮਿਟਾਇਆ ਵਾਲੀ ਜਿਹੜੀ ਸ਼ੁਰੂਆਤ ਹੈ, ਉਹ ਇਸ ਅੰਮ੍ਰਿਤ ਸੰਚਾਰ ਤੋਂ ਹੀ ਆਰੰਭ ਹੁੰਦੀ ਹੈ। ਔਰ ਕਈ ਮਾਈ ਭਾਈ ਇਸ ਤਰ੍ਹਾਂ ਦਾ ਵਹਿਮ ਪਾਲ ਕੇ ਫਿਰਦੇ ਨੇ ਕਿ ਦੇਖੋ ਜੀ, ਅਸੀਂ ਕਿਹੜਾ ਕੋਈ ਨਸ਼ਾ ਵਰਤਦੇ ਹਾਂ, ਅਸੀਂ ਕਿਹੜਾ ਕੋਈ ਝੂਠ ਬੋਲਦੇ ਹਾਂ, ਅਸੀਂ ਕਿਹੜੇ ਕੇਸ ਕਤਲ ਕੀਤੇ ਨੇ, ਫਿਰ ਸਾਨੂੰ ਕੀ ਜ਼ਰੂਰਤ ਹੈ ਖੰਡੇ ਬਾਟੇ ਦੀ ਪੌਲ ਛਕਣ ਦੀ। ਕਈ ਇਸ ਤਰ੍ਹਾਂ ਦੇ ਨੇ, ਪਰ ਮਾਫ ਕਰਨਾ, ਜਿਹੜੇ ਇਸ ਤਰ੍ਹਾਂ ਦਾ ਵੀ ਖਿਆਲ ਰੱਖਦੇ ਨੇ, ਤੇ ਮੈਂ ਪਹਿਲਾਂ ਹੀ ਬੇਨਤੀ ਕੀਤੀ, ਇੱਕ ਵਿਦਵਾਨ ਨੇ ਉਦਾਹਰਨ ਬੜੀ ਸੋਹਣੀ ਦਿੱਤੀ ਹੈ ਕਿ ਜਿਹੜਾ ਬੰਦਾ ਕੇਵਲ ਇਹ ਗੱਲ ਕਹਿੰਦਾ ਹੈ ਕਿ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਚੰਗੀਆਂ ਆਦਤਾਂ ਜੀਵਨ ਅੰਦਰ ਹੰਢਾਉਂਦੇ ਹਾਂ, ਜੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ ਤੇ ਤਾਂ ਕੀ ਹੋ ਗਿਆ? ਉਹਨੇ ਉਦਾਹਰਨ ਦਿੱਤੀ ਇੱਕ ਵਿਦਵਾਨ ਨੇ, ਕਹਿੰਦਾ ਕਿ ਬੱਚਾ ਜਦੋਂ ਜਨਮ ਲੈਂਦਾ ਹੈ ਤੇ ਡਾਕਟਰ ਦੇਖ ਕੇ ਇਹ ਗੱਲ ਕਹੇ ਕਿ ਬੱਚੇ ਦੇ ਹੱਥ ਪੈਰ ਬੜੇ ਸੋਹਣੇ ਨੇ, ਤੰਦਰੁਸਤ ਹੈ, ਅਸੀਂ ਖੁਸ਼ ਖੁਸ਼ ਹੋ ਜਾਵਾਂਗੇ। ਪਰ ਜਦੋਂ ਉਹ ਅਗਲੀ ਗੱਲ ਕਹੇ ਕਿ ਇਹਦੇ ਅੰਗ ਪੂਰੇ ਅੰਗ ਪੂਰੇ ਹਨ, ਬੜਾ ਸੋਹਣਾ ਹੈ ਬੱਚਾ, ਪਰ ਜੇ ਉਹ ਕਹਿ ਦੇਵੇ ਕਿ ਇਹਦਾ ਦਿਲ ਨਹੀਂ ਧੜਕ ਰਿਹਾ, ਇਹਦੀ ਨਬਜ਼ ਨਹੀਂ ਚੱਲ ਰਹੀ, ਇਹਦੇ ਅੰਦਰ ਜਾਨ ਨਹੀਂ, ਤਾਂ ਅਸੀਂ ਸਾਡੀ ਜਿਹੜੀ ਖੁਸ਼ੀ ਹੁੰਦੀ ਹੈ ਉਹ ਗਮੀ ਵਿੱਚ ਬਦਲ ਜਾਂਦੀ ਹੈ। ਪਰ ਦੂਸਰੇ ਪਾਸੇ ਜੇ ਡਾਕਟਰ ਇਹ ਗੱਲ ਕਹੇ ਕਿ ਜੇ ਬੱਚਾ ਜਨਮ ਲੈਂਦਾ, ਡਾਕਟਰ ਕਹੇ ਇਹਦੀ ਨਬਜ਼ ਵੀ ਚੱਲ ਰਹੀ ਹੈ, ਇਹਦਾ ਦਿਲ ਵੀ ਧੜਕ ਰਿਹਾ ਹੈ, ਸਾਹ ਵੀ ਲੈ ਰਿਹਾ ਹੈ, ਇਹਦਾ ਸਰੀਰ ਹਰਕਤ ਵੀ ਕਰ ਰਿਹਾ ਹੈ, ਪਰ ਇਹ ਅਪੰਗ ਹੈ, ਇਹ ਅੱਖਾਂ ਤੋਂ ਦੇਖ ਨਹੀਂ ਸਕਦਾ, ਜਾਂ ਕਿਤੇ ਹੱਥ ਜਾਂ ਲੱਤ ਦੇ ਵਿੱਚ ਕੋਈ ਨੁਕਸ ਹੋਵੇ, ਤਾਂ ਅਸੀਂ ਫਿਰ ਵੀ ਡਾਵਾਂ ਡੋਲ ਹੋ ਜਾਂਦੇ ਆ ਤੇ ਉਸ ਬੱਚੇ ਨੂੰ ਵੀ ਅਸੀਂ ਪੂਰਨ ਨਹੀਂ ਕਹਿੰਦੇ, ਉਸ ਨੂੰ ਅਪੰਗ ਕਹਿੰਦੇ ਆ ਕਿ ਉਹ ਪੂਰਨ ਨਹੀਂ। ਠੀਕ ਇਸੇ ਤਰ੍ਹਾਂ ਜਿਹੜੇ ਮਾਈ ਭਾਈ ਇਹ ਗੱਲ ਕਹਿੰਦੇ ਨੇ ਕਿ ਸਾਡਾ ਬਾਹਰਲਾ ਸਰੂਪ ਬੜਾ ਸੋਹਣਾ, ਅਸੀਂ ਖੰਡੇ ਬਾਟੇ ਦੀ ਪੌਲ ਵੀ ਛਕ ਲਈ ਹੋਈ ਹੈ, ਪਰ ਜੇ ਅੰਦਰ ਬਾਣੀ ਰੂਪੀ ਸਾਡੀ ਜਿੰਦ ਨਹੀਂ, ਅੰਦਰ ਜਾਨ ਨਹੀਂ ਹੈ, ਜੇ ਸਤਿਗੁਰੂ ਜੀ ਦੇ ਉਪਦੇਸ਼ ਮੁਤਾਬਕ ਸਾਡਾ ਸਵਾਸ ਸੰਸਾਰ ਦੇ ਅੰਦਰ ਨਹੀਂ ਖਰਚ ਹੋ ਰਿਹਾ, ਤਾਂ ਇਹਦਾ ਮਤਲਬ ਇਹ ਹੋਏਗਾ ਕਿ ਜਿਵੇਂ ਬੱਚਾ ਬਾਹਰੋਂ ਤਾਂ ਤੰਦਰੁਸਤ ਹੈ ਪਰ ਅੰਦਰ ਜਾਨ ਨਹੀਂ। ਤੇ ਦੂਸਰੇ ਜਿਹੜੇ ਸੱਜਣ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਕੇਸ ਰੱਖਣ ਦੀ ਕੀ ਜ਼ਰੂਰਤ ਹੈ, ਅਸੀਂ ਨਸ਼ਾ ਨਹੀਂ ਵਰਤਦੇ, ਅਸੀਂ ਚੰਗੀਆਂ ਗੱਲਾਂ ਕਰਦੇ ਹਾਂ, ਅਸੀਂ ਬਾਣੀ ਪੜ੍ਹਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੇ ਉਹਨਾਂ ਵਾਸਤੇ ਇਹ ਦੂਸਰੀ ਉਦਾਹਰਨ ਸਾਡੇ ਸਾਹਮਣੇ ਆ ਜਾਂਦੀ ਹੈ ਕਿ ਜਿਵੇਂ ਬੱਚੇ ਦੇ ਅੰਦਰ ਜਾਨ ਤਾਂ ਹੈ, ਪਰ ਜੇ ਬਾਹਰੀ ਸਰੂਪ ਜਿਹੜਾ ਬਾਹਰਲਾ ਉਹਦਾ ਸਰੀਰ ਹੈ ਉਹਦੇ ਅੰਦਰ ਕੋਈ ਘਾਟ ਕਮਜ਼ੋਰੀ ਹੈ, ਤਾਂ ਫਿਰ ਅਸੀਂ ਉਸ ਨੂੰ ਅਪੰਗ ਕਹਿੰਦੇ ਹਾਂ। ਠੀਕ ਇਸੇ ਤਰ੍ਹਾਂ ਜੇਕਰ ਅਸੀਂ ਗੁਰੂ ਵਾਲੇ ਬਣਨਾ ਹੈ ਤਾਂ ਜਿੱਥੇ ਸਾਡਾ ਬਾਹਰਲਾ ਸਰੂਪ ਹੋਣਾ ਚਾਹੀਦਾ, ਉੱਥੇ ਅੰਦਰ ਸਾਡੀ ਜਿਹੜੀ ਜਿੰਦ ਗੁਰਬਾਣੀ ਹੈ, ਇਹ ਵੀ ਅੰਦਰ ਵਸਾਉਣੀ ਚਾਹੀਦੀ ਹੈ, ਕਿਉਂਕਿ ਬਾਹਰਲਾ ਪਹਿਰਾਵਾ ਪਹਿਨ ਲੈਣਾ ਤਾਂ ਬਹੁਤ ਸੌਖਾ ਹੈ। ਜੇ ਕੇਵਲ ਕੇਸਾਂ ਦੀ ਗੱਲ ਕੀਤੀ ਜਾਵੇ ਤਾਂ ਹਿੰਦੂ ਮਤ ਦੇ ਅੰਦਰ ਜਾਂ ਹੋਰਨਾਂ ਮਤਾਂ ਦੇ ਅੰਦਰ ਵੀ ਐਸੇ ਲੋਕ ਬਥੇਰੇ ਨੇ ਜਿਹੜੇ ਕੇਸ ਦਾੜ੍ਹੀ ਵਾਲੇ ਨੇ, ਜਿਹੜੇ ਸਾਬਤ ਸੂਰਤ ਸਾਨੂੰ ਨਜ਼ਰ ਆਉਣਗੇ। ਹੁਣ ਭਾਵੇਂ ਆਸਾ ਰਾਮ ਹੋਵੇ, ਚਾਹੇ ਉਹ ਰਾਮਦੇਵ ਹੋਵੇ, ਆਹ ਸਿਰਸੇ ਵਾਲਾ ਜਿਹੜਾ ਝੂਠੇ ਸੌਦੇ ਵਾਲਾ ਹੈ, ਦੇਖਣ ਨੂੰ ਤਾਂ ਉਹ ਵੀ ਸਾਬਤ ਸੂਰਤ ਹੈ, ਭਾਵੇਂ ਨੂਰ ਮਹਿਲੀਆ ਹੋਵੇ, ਦੇਖਣ ਨੂੰ ਤਾਂ ਉਸਨੇ ਵੀ ਕੇਸ ਤੇ ਦਾੜ੍ਹੀ ਰੱਖੇ ਨੇ, ਪਰ ਕੀ ਉਹਦਾ ਜੀਵਨ ਜਿਹੜਾ ਹੈ ਉਹ ਗੁਰਮਤਿ ਅਨੁਸਾਰ ਹੈ? ਨਹੀਂ। ਇਸੇ ਕਰਕੇ ਸਾਡੇ ਇਸ ਭੇਖ ਨੂੰ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਇਵੇਂ ਵੀ ਪ੍ਰਗਟ ਕੀਤਾ ਸੀ ਕਿ ਖੋਤੇ ਦੇ ਉੱਤੇ ਸ਼ੇਰ ਦੀ ਖਲ ਪਵਾ ਕੇ, ਕਿਤੇ ਇਹ ਨਾ ਹੋਵੇ ਕਿ ਅਸੀਂ ਬਾਹਰੀ ਤੌਰ ਤੇ ਤਾਂ ਬੜੇ ਸੋਹਣੇ ਦਿੱਖ ਵਾਲੇ ਨਜ਼ਰ ਆਉਂਦੇ ਹੋਈਏ, ਅਸੀਂ ਗਾਤਰੇ ਵੀ ਪਹਿਨਦੇ ਹੋਈਏ, ਖੰਡੇ ਬਾਟੇ ਦੀ ਪੌਲ ਵੀ ਛਕੀ ਹੋਵੇ, ਪਰ ਮਾਫ ਕਰਨਾ, ਜਦੋਂ ਵੀਰਵਾਰ ਵਾਲਾ ਦਿਨ ਹੋਵੇ ਤੇ ਅਸੀਂ ਮੜੀਆਂ ਕਬਰਾਂ ਤੇ ਜਾ ਕੇ ਦੀਵੇ ਜਗਾਉਂਦੇ ਹੋਈਏ, ਸ਼ੇਖ ਫਤਿਹ ਦੀਆਂ ਕਬਰਾਂ ਦੇ ਉੱਤੇ ਅਸੀਂ ਜਾ ਕੇ ਉੱਥੇ ਮੱਥੇ ਟੇਕਦੇ ਹੋਈਏ, ਉੱਥੇ ਖੀਰਾ ਲੈ ਕੇ ਜਾਂਦੇ ਹੋਈਏ, ਜਗਰਾਤੇ ਕਰਾਉਂਦੇ ਹੋਈਏ, ਧਾਗੇ ਤਵੀਤਾਂ ਵਾਲਿਆਂ ਕੋਲ ਤੁਰੇ ਫਿਰੀਏ, ਤਾਂ ਮਾਫ ਕਰਨਾ, ਸਾਡੀ ਵੀ ਇੱਕ ਬਾਹਰਲਾ ਕੇਵਲ ਤੇ ਕੇਵਲ ਭੇਖ ਹੀ ਹੋਏਗਾ, ਅਸੀਂ ਸਿੱਖ ਨਹੀਂ ਹੋਵਾਂਗੇ। ਕਿਉਂਕਿ ਬਾਣੀ ਅੰਦਰ ਸਤਿਗੁਰੂ ਜੀ ਨੇ ਇਸ ਭੇਖ ਨੂੰ ਬਿਲਕੁਲ ਤਿਆਗਿਆ ਹੈ ਕਿ ਭਾਈ ਜਿਹੜਾ ਬੰਦਾ ਅੰਦਰੋਂ ਤੇ ਬਾਹਰੋਂ ਇੱਕੋ ਜਿਹਾ ਹੈ, ਅਸਲ ਵਿੱਚ ਉਹ ਸੱਚ ਹੈ। ਤੇ ਜਿਹੜੇ ਬੰਦੇ ਇਸ ਤਰ੍ਹਾਂ ਦੀ ਗੱਲ ਕਹਿੰਦੇ ਨੇ ਕਿ ਸਾਡੇ ਅੰਦਰ ਸਿੱਖੀ ਆ, ਬਾਹਰ ਦੀ ਕੀ ਲੋੜ ਹੈ, ਤੇ ਸਤਿਗੁਰੂ ਜੀ ਕਹਿੰਦੇ ਨੇ ਜੋ ਜੀ ਹੋਏ ਸੋ ਉਗਵੈ। ਜੇ ਅੰਦਰ ਜੋ ਕੁਝ ਹੁੰਦਾ ਉਹ ਬਾਹਰ ਵੀ ਤਾਂ ਪ੍ਰਗਟ ਹੋਣਾ ਚਾਹੀਦਾ। ਅਸੀਂ ਕਹਿੰਦੇ ਹਾਂ ਕਿ ਸਾਨੂੰ ਸਤਿਗੁਰੂ ਜੀ ਦੇ ਦਰ ਦੇ ਨਾਲ ਪਿਆਰ ਹੈ, ਤੇ ਜੇ ਪਿਆਰ ਹੈ ਤਾਂ ਫਿਰ ਅਸੀਂ ਇੰਨੇ ਸਿਆਣੇ ਨਹੀਂ ਹੋਣੇ ਚਾਹੀਦੇ ਕਿ ਅਸੀਂ ਸਾਹਿਬਜ਼ਾਦਿਆਂ ਦੇ ਨਾਲੋਂ ਜ਼ਿਆਦਾ ਸਿਆਣੇ ਬਣ ਜਾਈਏ ਕਿ ਅਸੀਂ ਖੰਡੇ ਬਾਟੇ ਦੀ ਪੌਲ ਨਹੀਂ ਛਕਣੀ, ਅਸੀਂ ਕੇਸਾਧਾਰੀ ਨਹੀਂ ਹੋਣਾ। ਔਰ ਜੇ ਅਸੀਂ ਖੰਡੇ ਬਾਟੇ ਦੀ ਪੌਲ ਛਕ ਲਈ ਹੈ, ਇਹ ਤਾਂ ਇੱਕ ਸਕੂਲ ਦੇ ਵਿੱਚ ਦਾਖਲਾ ਲੈਣ ਵਾਲੀ ਗੱਲ ਹੈ ਕਿ ਬੱਚੇ ਨੇ ਦਾਖਲਾ ਲੈ ਲਿਆ, ਕਿਤਾਬਾਂ ਖਰੀਦ ਲੀਆਂ, ਔਰ ਜੇ ਉਹ ਬੱਚਾ ਸਕੂਲ ਵਿੱਚ ਪੜ੍ਹਨ ਨਾ ਜਾਵੇ, ਉਥੋਂ ਦਾ ਸਿਲੇਬਸ ਕਵਰ ਨਾ ਕਰੇ, ਸਬਕ ਯਾਦ ਨਾ ਕਰੇ, ਲਿਖਣਾ ਪੜ੍ਹਨਾ ਉਸ ਨੂੰ ਨਾ ਆਉਂਦਾ ਹੋਵੇ, ਜੇ ਉਹਦੀ ਸਕੂਲ ਦੇ ਵਿੱਚ ਪੂਰੀ ਹਾਜ਼ਰੀ ਵੀ ਨਾ ਹੋਵੇ, ਤਾਂ ਉਹਦਾ ਨਾਮ ਵੀ ਕੱਟ ਦਿੱਤਾ ਜਾਂਦਾ ਹੈ। ਤਾਂ ਅਸੀਂ ਵੀ ਮਨ ਵਿੱਚ ਕਿਤੇ ਇਹ ਭਰਮ ਨਾ ਪਾਲ ਲਈਏ ਕਿ ਅਸੀਂ ਹੁਣ ਗੁਰੂ ਵਾਲੇ ਬਣ ਗਏ ਹਾਂ ਤੇ ਆਪਣੇ ਘਰ ਵਿੱਚ ਹੀ ਬੈਠ ਜਾਈਏ। ਹੁਣ ਸਾਡੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਹੈ। ਜਿਵੇਂ ਬਾਬਾ ਫਰੀਦ ਜੀ ਨੇ ਆਪਣੇ ਸ਼ਲੋਕਾਂ ਅੰਦਰ ਹੀ ਬਚਨ ਕਹੇ ਨੇ, ਫਰੀਦਾ ਜਾਂ ਕੁਆਰੀ ਤਾਂ ਚਾਓ, ਵਿਵਾਹੀ ਤਾਂ ਮਾਮਲੇ। ਜਦੋਂ ਬੱਚਾ ਕੁਆਰਾ ਹੋਵੇ ਤਾਂ ਉਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਬੋਝ ਨਹੀਂ ਹੁੰਦਾ, ਪਤਾ ਹੈ ਕਿ ਮਾਂ-ਬਾਪ ਨੇ ਹਰੇਕ ਜ਼ਰੂਰਤ ਪੂਰੀ ਕਰ ਦੇਣੀ।
ਪਰ ਜਦੋਂ ਉਹ ਵਿਆਹਿਆ ਜਾਂਦਾ ਹੈ, ਉਹਦੀਆਂ ਪਤਨੀ ਪ੍ਰਤੀ, ਮਾਤਾ ਪਿਤਾ ਪ੍ਰਤੀ ਔਰ ਮੁਹੱਲੇ, ਸਮਾਜ, ਖਾਨਦਾਨ ਵਾਸਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ। ਠੀਕ ਇਸੇ ਤਰ੍ਹਾਂ ਜੇ ਅਸੀਂ ਖੰਡੇ ਬਾਟੇ ਦੀ ਪੌਲ ਛਕੀ ਹੈ, ਅੱਜ ਤੋਂ ਸਾਡੇ ਸਿਰ ਦੇ ਉੱਤੇ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਅੱਗੇ ਭਾਵੇਂ ਅਸੀਂ ਜਿੱਥੇ ਮਰਜ਼ੀ ਤੁਰੇ ਫਿਰਦੇ ਸੀ, ਚਾਹੇ ਅਸੀਂ ਸ਼ਰਾਬਾਂ ਪੀਂਦੇ ਸੀ, ਚਾਹੇ ਅਸੀਂ ਗੰਦੇ ਨਾਚ ਤੇ ਗੀਤ ਸੁਣਦੇ ਸੀ, ਪਰ ਹੁਣ ਸਾਡੀ ਜ਼ਿੰਮੇਵਾਰੀ ਬਣ ਗਈ ਹੈ ਕਿ ਜੇ ਅਸੀਂ ਹੁਣ ਫੇਰ ਉੱਥੇ ਜਾ ਕੇ ਕਬਰਾਂ ਤੇ ਨਮਸਕਾਰਾਂ ਕੀਤੀਆਂ, ਫੇਰ ਜਾ ਕੇ ਲੱਚਰਤਾ ਤੇ ਨੰਗੇਜ਼ਵਾਦ ਨੂੰ ਅਸੀਂ ਤੱਕਿਆ, ਤਾਂ ਫੇਰ ਸਤਿਗੁਰੂ ਜੀ ਨੂੰ ਅਸੀਂ ਸ਼ਰਮਸ਼ਾਰ ਕਰ ਰਹੇ ਹੋਵਾਂਗੇ, ਕਿਉਂਕਿ ਅਸੀਂ ਕਲਗੀਧਰ ਦੇ ਅੱਜ ਲਾਲ ਬਣੇ ਹਾਂ। ਇਸ ਕਰਕੇ ਇਹ ਸਾਡੇ ਸਿਰ ਦੇ ਉੱਤੇ ਬਹੁਤ ਵੱਡੀ ਅੱਜ ਜ਼ਿੰਮੇਵਾਰੀ ਬਣੀ ਹੈ। ਅਸੀਂ ਹੁਣ ਇਹ ਪ੍ਰਣ ਕਰ ਲਈਏ ਕਿ ਸਤਿਗੁਰੂ ਜੀ, ਪਹਿਲੇ ਜਿਹੜੇ ਅਸੀਂ ਔਗਣ ਕਮਾਏ ਸਨ, ਉਹਨਾਂ ਨੂੰ ਅਸੀਂ ਅੱਜ ਛੱਡਣ ਦਾ ਤੁਹਾਡੇ ਨਾਲ ਵਾਅਦਾ ਕੀਤਾ ਹੈ। ਅੱਗੇ ਤੋਂ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਤੁਸੀਂ ਕਹਿੰਦੇ ਹੋ ਸਾਡੇ ਜੀਵਨ ਦੀ ਭਲਾਈ ਵਾਸਤੇ, ਜੇ ਉਹਨਾਂ ਬਚਨਾਂ ਨੂੰ ਅਸੀਂ ਸੱਤ ਕਰਕੇ ਮੰਨ ਲਈਏ, ਫਿਰ ਅਸਲੀ ਮਾਇਨਿਆਂ ਦੇ ਵਿੱਚ ਅਸੀਂ ਗੁਰੂ ਦੇ ਦਰ ਦੇ ਪ੍ਰੇਮੀ ਬਣਾਂਗੇ, ਗੁਰੂ ਦੇ ਦਰ ਦੇ ਸੇਵਕ ਬਣਾਂਗੇ। ਔਰ ਖੰਡੇ ਬਾਟੇ ਦੀ ਪੌਲ ਤਾਂ ਕੋਈ ਵੀ ਛਕ ਸਕਦਾ ਹੈ, ਪਰ ਇਸ ਤੋਂ ਅਗਲੀ ਜਿਹੜੀ ਗੱਲ ਹੈ, ਨਾਨਕ ਅੰਮ੍ਰਿਤ ਏਕ ਹੈ, ਉਹ ਕੇਵਲ ਤੇ ਕੇਵਲ ਅੰਮ੍ਰਿਤ ਏਕ ਹੈ। ਉਹ ਕਿਹੜਾ ਹੈ? ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ, ਜਲਨ ਬੁਝੀ ਸ਼ੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਜੇ ਇਸ ਤਰ੍ਹਾਂ ਅਸੀਂ ਬਾਣੀ ਪੜ੍ਹਦਿਆਂ ਹੋਇਆਂ ਆਪਣੀ ਸੋਚ ਨੂੰ ਦੁਨੀਆ ਦੇ ਨਾਲੋਂ ਉੱਚੀ ਲੈ ਕੇ ਜਾਵਾਂਗੇ, ਫਿਰ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਵਾਕਿਆ ਅਸੀਂ ਨਿਭਾ ਰਹੇ ਹੋਵਾਂਗੇ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤੁਰਾਈ, ਦੁਬਿਧਾ ਏ ਫਲ ਨਾਹੀ ਜੀਓ। ਇਹ ਸਤਿਗੁਰੂ ਜੀ ਦੇ ਕੋਲ ਅੰਮ੍ਰਿਤ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਇਹ ਖੰਡੇ ਬਾਟੇ ਦੀ ਪੌਲ ਤਾਂ ਅਸੀਂ ਛਕ ਲਈ ਹੈ, ਪਰ ਜਿਹੜਾ ਅਸਲ ਅੰਮ੍ਰਿਤ ਗੁਰਬਾਣੀ ਹੈ, ਇਸ ਨੂੰ ਅੱਜ ਤੋਂ ਅਸੀਂ ਹਰ ਰੋਜ਼ ਪੀਣਾ ਸ਼ੁਰੂ ਕਰ ਦਈਏ। ਭਾਵ ਗੁਰਬਾਣੀ ਨੂੰ ਆਪ ਅਰਥਾਂ ਸਮੇਤ ਹੌਲੀ ਹੌਲੀ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਿਆਂਗੇ ਤਾਂ ਸਾਡੇ ਜੀਵਨ ਦੇ ਅੰਦਰ ਤਬਦੀਲੀ ਆਏਗੀ। ਸਤਿਗੁਰੂ ਜੀ ਦੇ ਦਰ ਦੇ ਉਹ ਵਧਾਈ ਦੇ ਪਾਤਰ ਨੇ ਪ੍ਰਾਣੀ ਜਿਨ੍ਹਾਂ ਨੇ ਖੰਡੇ ਬਾਟੇ ਦੀ ਅੱਜ ਪੌਲ ਛਕੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਦੇ ਦਰ ਦੇ ਨਾਲ ਉਹਨਾਂ ਦਾ ਪਿਆਰ ਬਣ ਆਵੇ, ਵਿਸ਼ਵਾਸ ਬਣ ਆਵੇ ਔਰ ਓੜਕ ਨਿਭੀ ਪ੍ਰੀਤ ਇਹਨਾਂ ਬਚਨਾਂ ਦੇ ਉੱਤੇ ਉਹ ਖਰੇ ਉਤਰ ਸਕਣ। ਇਹਦੇ ਵਾਸਤੇ ਸਾਨੂੰ ਹਮੇਸ਼ਾ ਹੀ ਯਤਨ ਕਰਨਾ ਪਵੇਗਾ। ਹੁਣ ਸਾਡੇ ਸਿਰ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ ਬਚਨ ਸਾਨੂੰ ਯਾਦ ਕਰ ਲੈਣੇ ਚਾਹੀਦੇ ਨੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅਸੀਂ ਹੁਣ ਸਾਹਿਬਜ਼ਾਦਿਆਂ ਦੇ ਵਾਰਸ ਬਣ ਗਏ ਹਾਂ, ਇਸ ਲਈ ਸਾਡੇ ਕੰਧੇ ਦੇ ਉੱਤੇ, ਸਾਡੇ ਮੋਢਿਆਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਇਸ ਦਸਤਾਰ ਨੂੰ ਹਮੇਸ਼ਾ ਹੀ ਅਸੀਂ ਅਣਖ ਦੇ ਨਾਲ, ਇੱਜ਼ਤ ਦੇ ਨਾਲ ਸੰਸਾਰ ਦੇ ਅੰਦਰ ਲੈ ਕੇ ਚੱਲਣਾ ਹੈ। ਇਹ ਨਾ ਹੋਵੇ ਕਿ ਫਿਰ ਅਸੀਂ ਉਸੇ ਹੀ ਵਹੀਰ ਦੇ ਨਾਲ ਤੁਰ ਪਈਏ, ਸਾਡੇ ਜੀਵਨ ਦੇ ਅੰਦਰ ਕੋਈ ਪਲਟਾ ਨਾ ਆਵੇ। ਇਸ ਤਰ੍ਹਾਂ ਕਦੇ ਨਹੀਂ ਹੋਣਾ ਚਾਹੀਦਾ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਵਾਕ ਹੈ, ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਇਹ ਨਾ ਹੋਵੇ ਕਿ ਬਾਹਰੋਂ ਕੁਝ ਹੋਰ ਹੋਈਏ ਤੇ ਮਨ ਵਿੱਚ ਕੁਝ ਹੋਰ ਹੋਵੇ। ਸਤਿਗੁਰੂ ਜੀ ਕਹਿੰਦੇ ਉਹ ਕੱਚੇ ਨੇ ਜਿਹੜੇ ਬਾਹਰੋਂ ਕੁਝ ਹੋਰ ਨੇ ਤੇ ਦਿਲ ਵਿੱਚ ਕੁਝ ਹੋਰ ਲੈ ਕੇ ਫਿਰਦੇ ਨੇ। ਅਸੀਂ ਅੰਦਰੋਂ ਤੇ ਬਾਹਰੋਂ ਗੁਰੂ ਦੇ ਬਣ ਕੇ ਰਹਿ ਸਕੀਏ, ਇਹ ਅਸੀਂ ਸਤਿਗੁਰੂ ਜੀ ਦੇ ਦਰ ਤੇ ਅਰਦਾਸ ਕਰਦੇ ਹਾਂ। Sikhi Lehar ਦੇ ਤਹਿਤ ਇਹ ਦੋ ਦਿਨ ਦੀ ਸੇਵਾ ਸਿੱਖੀ ਲਹਿਰ ਦੀ ਟੀਮ ਦੇ ਹਿੱਸੇ ਆਈ ਸੀ। ਸੋ ਅੱਜ ਅਖੀਰਲਾ ਦਿਨ ਹੈ। ਹੁਣ ਕੁਝ ਸਮੇਂ ਵਾਸਤੇ ਸਤਿਕਾਰਯੋਗ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ ਪੰਨਵਾ ਥਾਈਲੈਂਡ ਵਾਲੇ ਉਹ ਸੰਗਤਾਂ ਦੇ ਨਾਲ ਸ਼ਬਦ ਵਿਚਾਰ ਦੀ ਸਾਂਝ ਕਰਨਗੇ। ਉਹਨਾਂ ਉਪਰੰਤ ਵੀਰ ਸਰਬਜੀਤ ਸਿੰਘ ਜੀ ਧੁੰਦਾ, ਔਰ ਜਿਵੇਂ ਕੱਲ ਅਸੀਂ ਗੁਰਬਾਣੀ ਇਤਿਹਾਸ ਔਰ ਸਿੱਖ ਰਹਿਤ ਮਰਜ਼ਾਦਾ ਦੇ ਨਾਲ ਸੰਬੰਧਿਤ ਕੁਝ ਜਿਹੜੇ ਸਵਾਲ ਸ਼ੰਕੇ ਇੱਥੇ ਵਿਚਾਰੇ ਸਨ, ਉਹਨਾਂ ਦੀ ਵਿਚਾਰ ਵੀ ਕੀਤੀ ਜਾਣੀ ਹੈ। ਆਪ ਜੀ ਵੱਲੋਂ ਆਏ ਹੋਏ ਸਵਾਲਾਂ ਔਰ ਸ਼ੰਕਿਆਂ ਦੇ ਜਿਹੜੇ ਵਿਚਾਰ ਨੇ ਉਹ ਵੀਰ ਸੁਖਵਿੰਦਰ ਸਿੰਘ ਜੀ ਇੱਥੇ ਪੇਸ਼ ਕਰਨਗੇ। ਬੇਨਤੀ ਹੈ ਕਿ ਜੇਕਰ ਕੋਈ ਮਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਦੁਬਿਧਾ, ਕੋਈ ਸਵਾਲ, ਕੋਈ ਸ਼ੰਕਾ ਹੋਵੇ, ਆਪ ਜੀ ਲਿਖਤੀ ਤੌਰ ਤੇ ਸਾਡੇ ਪਾਸ ਇੱਥੇ ਭੇਜ ਸਕਦੇ ਹੋ। ਅਖੀਰ ਦੇ ਉੱਤੇ ਇਹਨਾਂ ਸਵਾਲਾਂ ਦੇ ਜਵਾਬ ਦਿੱਤੇ ਜਾਣਗੇ। ਔਰ ਦੂਸਰੀ ਬੇਨਤੀ ਹੈ ਕਿ ਬਾਹਰ ਗੁਰਮਤਿ ਸਾਹਿਬ ਦਾ ਸਟਾਲ ਅਸੀਂ ਕੱਲ ਵੀ ਨਾਲ ਲੈ ਕੇ ਆਏ ਸੀ, ਅੱਜ ਫਿਰ ਨਾਲ ਲੈ ਕੇ ਆਏ ਹਾਂ। ਕੱਲ ਬਹੁਤ ਸਾਰੇ ਮਾਈ ਭਾਈ ਕਿਤਾਬਾਂ ਲਿਜਾਣੀਆਂ ਚਾਹੁੰਦੇ ਸਨ, ਪਰ ਜੇਬਾਂ ਦੇ ਵਿੱਚ ਮਾਇਆ ਘੱਟ ਹੋਣ ਕਰਕੇ ਤੇ ਕੱਲ ਨਹੀਂ ਸੀ ਲੈ ਕੇ ਗਏ। ਅੱਜ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਾਨੂੰ